ਪਤਾ ਹੀ ਨਹੀਂ ਲੱਗਿਆ ਕਿ ਪੰਜਾਬ ਦੇ ਵਿੱਚ ਕਿਸ ਤਰੀਕੇ ਦੇ ਨਾਲ ਵੱਡੇ ਪੱਧਰ ਦੇ ਉੱਪਰ ਸਰਕਾਰਾਂ ਤੇ ਲੀਡਰਾਂ ਦੀ ਪੁਸ਼ਤ ਪਨਾਹੀ ਦੇ ਜ਼ਰੀਏ ਇਹ ਚਿੱਟੇ ਦਾ ਧੰਦਾ ਚੱਲ ਰਿਹਾ ਹੈ। ਤੇ ਅੱਜ ਜਦੋਂ ਉਹਨੂੰ ਬੜੇ ਪੁਖਤਾ ਤਰੀਕੇ ਦੇ ਨਾਲ, ਉਹ ਜਿਵੇਂ ਕਹਿੰਦੇ ਨੇ ਕਿ ਚੂਨੇ ਦੇ ਵਿੱਚ ਇੱਟ ਲਾਉਣ ਵਾਲਾ ਕੰਮ ਹੈ ਜਿਹੜਾ, ਇਹੋ ਜਿਹੇ ਰਿਕਾਰਡ, ਇਹੋ ਜਿਹੇ ਤੱਥ ਇਕੱਠੇ ਕਰਕੇ ਜਦੋਂ ਪੰਜਾਬ ਸਰਕਾਰ ਨੇ, ਭਗਵੰਤ ਮਾਨ ਜੀ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਜਦੋਂ ਉਹਨਾਂ ਦੇ ਉੱਪਰ FIR ਦਰਜ ਕੀਤੀ, ਤੇ ਸਾਰੇ ਦੇ ਸਾਰੇ ਇੰਡੀਵਿਜੂਅਲ ਕਪੈਸਿਟੀ ਦੇ ਵਿੱਚ ਵੀ, ਪਾਰਟੀ ਦੇ ਤੌਰ ਤੇ ਵੀ ਔਰ ਕੇਂਦਰ ਸਰਕਾਰ ਦੀਆਂ ਏਜੰਸੀਆਂ ਦੇ ਜ਼ਰੀਏ ਵੀ ਇਹ ਉਸ ਕੇਸ ਨੂੰ ਕਮਜ਼ੋਰ ਕਰਨ ਦੇ ਲਈ, ਗੁਨਾਹਗਾਰਾਂ ਨੂੰ ਬਚਾਉਣ ਦੇ ਲਈ ਇਹ ਰਿਕਾਰਡ ਇਹਨਾਂ ਨੇ ਮੰਗਣਾ ਸ਼ੁਰੂ ਕਰ ਦਿੱਤਾ। ਕੀ ਇਹਨਾਂ ਨੂੰ ਪਤਾ ਨਹੀਂ ਸੀਗਾ ਕਿ ਅੱਜ ਤੋਂ 10 ਸਾਲ, 15 ਸਾਲ ਪਹਿਲਾਂ ਦਾ, ਜਦੋਂ ਦੀ ਬੀਜੇਪੀ ਦੀ ਸਰਕਾਰ ਆਈ ਹੈ, ਪੰਜਾਬ ਦੇ ਮੱਥੇ ਦੇ ਉੱਪਰ ਕਦੇ ਉੜਤਾ ਪੰਜਾਬ ਤੇ ਕਹੇ ਜਿਹੇ ਕਹੇ ਜਿਹੇ ਕਲੰਕ ਲੱਗਦੇ ਰਹੇ, ਤੇ ਹੁਣ ਜਦ ਅੱਜ ਪੰਜਾਬ ਨੂੰ ਦੁਬਾਰਾ ਮੁੜ ਰੰਗਲਾ ਪੰਜਾਬ ਬਣਾਉਣ ਦਾ ਤਹੀਆ ਭਗਵੰਤ ਮਾਨ ਸਰਕਾਰ ਨੇ, ਆਮ ਆਦਮੀ ਪਾਰਟੀ ਨੇ ਕੀਤਾ, ਤੇ ਇਹ ਰਿਕਾਰਡ ਮੰਗ ਕੇ ਵਿਕਰਮਜੀਤ ਮਜੀਠੀਆ ਨਾਲ ਸ਼ੇਅਰ ਕਰਕੇ ਇਸ ਕੇਸ ਨੂੰ ਕਮਜ਼ੋਰ ਕਰਨਾ ਚਾਹੁੰਦੇ ਨੇ। ਇਸ ਗੱਲ ਤੋਂ ਬੜਾ ਸਪਸ਼ਟ ਜ਼ਾਹਰ ਹੋ ਜਾਂਦਾ ਹੈ ਕਿ ਕਿਸ ਤਰੀਕੇ ਦੇ ਨਾਲ ਬੀਜੇਪੀ ਆਪਦੀ ਪੁਰਾਣੀ ਸਾਂਝ ਹੈ ਜਿਹੜੀ, ਉਹ ਅਕਾਲੀ ਦਲ ਨਾਲ ਪੁਗਾ ਕੇ ਇਹਨਾਂ ਨੂੰ ਬਚਾਉਣਾ ਚਾਹੁੰਦੀ ਹੈ ਤੇ ਪੰਜਾਬ ਇਸ ਨਰਕ ਦੇ ਵਿੱਚੋਂ ਨਾ ਨਿਕਲੇ। ਇਸ ਕੰਮ ਦੇ ਵਿੱਚ ਅੱਜ ਬੀਜੇਪੀ ਵੀ, ਉਹ ਜਿਵੇਂ ਕਹਿੰਦੇ ਨੇ ਕਿ ਜੇ ਪਾਪ ਕਰਨਾ ਗੁਨਾਹ ਹੈ ਤੇ ਪਾਪ ਕਰਨ ਵਾਲੇ ਦਾ ਸਾਥ ਦੇਣਾ ਵੀ ਉਨਾ ਹੀ ਵੱਡਾ ਗੁਨਾਹ ਹੈ ਜਿਹੜਾ ਉਹ ਮੰਨਿਆ ਜਾਂਦਾ ਹੈ। ਅੱਜ ਬੀਜੇਪੀ ਕਿਸ ਲੈਵਲ ਦੀ ਗੁਨਾਹਗਾਰ ਇਹਦੇ ਵਿੱਚ ਸਿੱਧ ਹੋ ਰਹੀ ਹੈ, ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਹੈ। ਇਸ ਤੋਂ 4 ਦਿਨ ਪਹਿਲਾਂ, ਅੱਜ ਤੋਂ ਪਿਛਲੇ ਕੁਝ ਦਿਨਾਂ ਦੇ ਵਿੱਚ ਜਦੋਂ ਇਹ ਪਰਚਾ ਦਰਜ ਹੋਇਆ, ਪ੍ਰੋਪਰ ਬਕਾਇਦਾ ਫੈਕਟਸ ਐਂਡ ਫਿਗਰਸ ਦੇ ਉੱਪਰ ਤੱਥ ਸਾਰੇ ਇਕੱਠੇ ਕਰਕੇ 540 ਕਰੋੜ ਦਾ ਡੀਏ ਦਾ ਕੇਸ ਵਿਕਰਮ ਮਜੀਠੀਆ ਦੇ ਉੱਪਰ ਦਰਜ ਕੀਤਾ ਗਿਆ, ਤੇ ਉਸ ਦਿਨ ਬੀਜੇਪੀ ਵਾਲੇ, ਜਿਵੇਂ ਮੈਂ ਪਹਿਲਾਂ ਨਾਮ ਲਿਆ, ਬਿੱਟੂ ਜੀ ਔਰ ਜਾਖੜ ਸਾਹਿਬ, ਇਹ ਵੀ ਉਤਰੇ, ਤੇ ਇਸ ਤੋਂ ਵੱਧ ਚੜ ਕੇ ਅੱਗੇ ਹੋ ਕੇ ਕਿਸ ਤਰੀਕੇ ਦੇ ਨਾਲ ਕਾਂਗਰਸ ਦੇ ਲੀਡਰ ਉਹਨਾਂ ਦੀ ਪੁਸ਼ਤ ਪਨਾਹੀ ਤੇ ਉਹਨਾਂ ਨੂੰ ਬਚਾਉਣ ਦੇ ਵਿੱਚ ਉਤਰੇ। ਜਿਵੇਂ ਉਹ ਪਹਿਲਾਂ ਗੱਲਾਂ ਚੱਲਦੀਆਂ ਸੀ ਕਿ 75-25 ਵਾਲਾ ਹਿਸਾਬ ਹੈ ਜਿਹੜਾ ਉਹ ਚੱਲਦਾ, ਐ ਲੱਗਦਾ ਕਿ ਸਾਰੇ ਦੇ ਸਾਰੇ ਰਲੇ ਮਿਲੇ ਹੋਏ ਨੇ ਇਸ ਕਾਲੇ ਗੋਰਖ ਧੰਦੇ ਦੇ ਵਿੱਚ। ਮੈਂ ਤੁਹਾਡੇ ਨਾਲ ਅੱਜ ਸਾਂਝਾ ਕਰਨਾ ਚਾਹੂੰਗਾ ਜੋ ਪਿਛਲੇ ਦਿਨਾਂ ਦੇ ਵਿੱਚ ਲੀਡਰ ਆਫ ਆਪੋਜੀਸ਼ਨ ਸਰਦਾਰ ਪ੍ਰਤਾਪ ਸਿੰਘ ਬਾਜਵਾ ਨੇ ਵੀ ਜੋ ਗੱਲਾਂ ਕਹੀਆਂ, ਔਰ ਕਮਾਲ ਦੀ ਗੱਲ ਤਾਂ ਇਹ ਹੈ ਕਿ ਜਦੋਂ ਸੱਤਾ ਦੇ ਵਿੱਚ ਆਉਣਾ ਹੈ ਉਦੋਂ ਗੱਲਾਂ ਹੋਰ, ਜਦੋਂ ਸੱਤਾ ਦੇ ਵਿੱਚ ਤੁਸੀਂ ਆ ਚੁੱਕੇ ਉਦੋਂ ਗੱਲਾਂ ਹੋਰ, ਇਲੈਕਸ਼ਨਾਂ ਵੇਲੇ ਗੱਲਾਂ ਕੁਝ ਹੋਰ, ਜਦੋਂ ਇਲੈਕਸ਼ਨ ਨਹੀਂ ਹੈ ਉਦੋਂ ਗੱਲਾਂ ਕੁਝ ਹੋਰ। ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿ ਕਿਸ ਤਰੀਕੇ ਦੀ ਰਾਜਨੀਤੀ ਇਹ ਲੋਕ ਕਰਦੇ ਨੇ। ਆ ਮੈਂ ਤੁਹਾਡੇ ਸਾਹਮਣੇ, ਪੰਜਾਬ ਦੇ ਸਾਹਮਣੇ ਅੱਜ ਮੈਂ ਪੇਸ਼ ਕਰੂੰਗਾ ਕਿ ਜੋ ਚਾਰ ਸਟੇਟਮੈਂਟਾਂ ਲੀਡਰ ਆਫ ਆਪੋਜੀਸ਼ਨ ਪ੍ਰਤਾਪ ਸਿੰਘ ਬਾਜਵਾ ਨੇ ਦਿੱਤੀਆਂ ਨੇ ਬਿਕਰਮਜੀਤ ਸਿੰਘ ਮਜੀਠੀਆ ਬਾਰੇ। ਆ ਤੁਸੀਂ ਸੁਣਿਓ ਔਰ ਫਿਰ ਤੁਹਾਨੂੰ ਡੇਟਸ ਜਿਹੜੇ ਉਹ ਮੈਂ ਦੱਸੂਗਾ। ਇਹ ਪਹਿਲੀ ਹੈਗੀ 27 ਦਸੰਬਰ 2014 ਦੀ, ਦੂਜੀ ਹੈ 19 ਸਤੰਬਰ 2026 2016 ਦੀ, ਯਾਨੀ ਕਿ 17 ਦੀਆਂ ਇਲੈਕਸ਼ਨਾਂ ਤੋਂ ਪਹਿਲਾਂ, ਤੇ ਹੁਣ ਬਾਕੀ ਦੋ ਅਗਲੀਆਂ ਸਟੇਟਮੈਂਟਸ ਨੇ 26 ਜੂਨ 25 ਦੀ, ਜਿਸ ਦਿਨ ਪਰਚਾ ਦਰਜ ਕੀਤਾ ਪੰਜਾਬ ਸਰਕਾਰ ਨੇ, ਪੁਲਿਸ ਨੇ, ਔਰ ਅਗਲੀ ਸਟੇਟਮੈਂਟ ਹੈ 30 ਜੂਨ ਦੀ। ਆ ਤੁਸੀਂ ਸਟੇਟਮੈਂਟਾਂ ਸੁਣਿਓ ਤੇ ਫਿਰ ਤੁਸੀਂ ਅੰਦਾਜ਼ਾ ਆਪ ਹੀ ਲਗਾ ਲਓਗੇ ਕਿ ਕਿਹੋ ਜਿਹਾ ਕਿਰਦਾਰ ਹੈ ਇਹਨਾਂ ਲੀਡਰਸ ਦਾ। ਇੱਕ ਸੈਕਿੰਡ,
ਚਾਰ ਬੰਦੇ ਅਸੀਂ ਫੈਸਲਾ ਕੀਤਾ ਸਰਕਾਰ ਬਣਦੇ ਇੱਕ ਮਹੀਨੇ ਦੇ ਵਿੱਚ, ਸੁਖਬੀਰ ਸਿੰਘ ਬਾਦਲ, ਬਿਕਰਮ ਸਿੰਘ ਮਜੀਠੀਆ, ਤੋਤਾ ਸਿੰਘ ਤੇ ਆਦੇਸ਼।
ਰਿਵਾਈਂਡ ਕਰ ਬੇਟਾ, ਸੌਰੀ, ਦੁਬਾਰਾ ਚੱਲੂ ਮੇਰੇ, ਜਸਟ ਵਨ ਸੈਕਿੰਡ। ਸੋ ਇਹ ਤੋਂ ਤੁਹਾਨੂੰ ਅੱਜ ਪਤਾ ਲੱਗ ਜੂ ਪੰਜਾਬ ਦੇ 3 ਕਰੋੜ ਪੰਜਾਬੀਆਂ ਨੂੰ।
जितनी देर कांग्रेस बैठेगी, इतनी देर कांग्रेस बैठेगी नहीं जितनी देर ये इंटरनेशनल स्मगलर्स गिरफ्तार नहीं होते, बिक्रम सिंह मजीठिया इस्तीफा नहीं देते और बिक्रम सिंह मजीठिया को सलाखों को पीछे नहीं बताते। ਚਾਰ ਬੰਦੇ ਅਸੀਂ ਫੈਸਲਾ ਕੀਤਾ ਸਰਕਾਰ ਬਣਦੇ ਇੱਕ ਮਹੀਨੇ ਦੇ ਵਿੱਚ, ਸੁਖਬੀਰ ਸਿੰਘ ਬਾਦਲ, ਬਿਕਰਮ ਸਿੰਘ ਮਜੀਠੀਆ, ਤੋਤਾ ਸਿੰਘ ਤੇ ਆਦੇਸ਼ ਪ੍ਰਤਾਪ ਸਿੰਘ ਕੈਰੋਂ।
ਅਗਲੀ
ਇਹ ਚਾਰ ਬੰਦੇ ਜਿਹੜੇ ਨੇ, ਇਹਨਾਂ ਦੇ ਗਲ 'ਚ ਪਾ ਕੇ ਰੱਸਾ ਤੇ ਤਰਨਤਾਰਨ ਵਾਲੇ ਸੀਆਈਏ ਸੈਂਟਰ ਦੇ ਵਿੱਚ ਲੈ ਕੇ ਇਹਨਾਂ ਦੀਆਂ ਬਾਹਾਂ ਬੰਨ੍ਹ ਕੇ, ਇਹ ਬਾਹਾਂ ਬੰਨ੍ਹ ਕੇ ਸੁੱਟਾਂਗੇ। ਅੱਜ ਸਵੇਰੇ ਤਕਰੀਬਨ 9 ਵਜੇ ਮਜੀਠੀਆ ਉਹਨਾਂ ਦੇ ਫਲੈਟ ਚੰਡੀਗੜ੍ਹ ਦੇ ਵਿੱਚ ਪੰਜਾਬ ਵਿਜੀਲੈਂਸ ਨੇ ਰੇਡ ਕੀਤਾ। ਇਹ ਤੌਰ ਤਰੀਕਾ ਜਿਹੜੀ ਮਾਨ ਦੀ ਸਰਕਾਰ ਦਾ, ਇਹ ਟੋਟਲੀ ਇਮੋਰਲ। ਮਾਨ ਦੀ ਜਿਹੜੀ ਕਰਪਟ ਸਰਕਾਰ ਹੈ, ਜਿਹੜਾ ਅਨਬ੍ਰੇਜ਼ਨ ਐਕਟ, ਇਹ ਜਿਹੜਾ ਐਕਟ ਕਰ ਰਹੇ ਨੇ, ਇਹਨੂੰ ਸੀਰੀਅਸ ਸ਼ਬਦਾਂ ਦੇ ਵਿੱਚ ਮੈਂ ਕੰਡੈਮ ਕਰਨਾ ਚਾਹੁੰਦਾ। ਇਹ ਲੋਕ ਰਾਜ ਦੇ ਖਿਲਾਫ ਹੈ। ਨਸ਼ਾ ਕੋਈ ਵੇਚਦਾ ਹੋਏ ਜਾਂ ਵਿਕਾਂਦਾ ਹੋਏ, ਉਹ ਭਾਵੇਂ ਕੋਈ ਪੋਲੀਟੀਸ਼ੀਅਨ ਹੋਏ, ਮੈਂ ਤਾਂ ਉਹਦਾ ਨਾਮ ਹੀ ਨਹੀਂ ਲੈਣਾ ਚਾਹੁੰਦਾ, ਸਾਰਿਆਂ ਦੇ ਖਿਲਾਫ ਸਖਤ ਕਾਰਵਾਈ ਜ਼ਰੂਰ ਹੋਣੀ ਚਾਹੀਦੀ ਹੈ। ਜੋ ਕੁਝ ਵੀ ਕਾਰ ਕਰਨੀ ਕਰੋ, ਪਾਰਟੀ ਬਕਾਇਦਾ ਤੌਰ ਨਾਲ। जितनी देर कांग्रेस बैठेगी नहीं जितनी देर ये इंटरनेशनल।
ਤੁਸੀਂ ਇਸ ਤੋਂ ਇਹਨਾਂ ਚਾਰ ਸਟੇਟਮੈਂਟਾਂ ਤੋਂ, ਪਹਿਲੀ ਚ 27 ਦਸੰਬਰ 2014 ਉਦੋਂ ਕਹਿ ਰਹੇ ਨੇ, ਫਿਰ 19 ਸਤੰਬਰ 2016 ਨੂੰ ਇੱਕ ਰੈਲੀ ਦੇ ਵਿੱਚ ਬੜਕ ਮਾਰ ਰਹੇ ਨੇ ਕਿ ਇਹਨਾਂ ਚਾਰਾਂ, ਬਿਕਰਮ ਮਜੀਠੀਆ, ਸੁਖਬੀਰ ਬਾਦਲ, ਤੋਤਾ ਸਿੰਘ ਤੇ ਆਦੇਸ਼ ਪ੍ਰਤਾਪ ਕੈਰੋਂ, ਇਹਨਾਂ ਦੇ ਗਲਾਂ ਦੇ ਵਿੱਚ ਰੱਸਾ ਪਾ ਕੇ ਸੀਆਈਏ ਤਰਨਤਾਰਨ ਦੇ ਵਿੱਚ ਇਹਨਾਂ ਨੂੰ ਪੁੱਠਾ ਟੰਗਾਂਗੇ। ਉਹ ਬਾਜਵਾ ਸਾਹਿਬ, ਤੁਹਾਡੇ ਲੋਕਾਂ ਦੀਆਂ ਗੱਲਾਂ ਦੇ ਵਿੱਚ, ਰੀੜ੍ਹ ਦੀ ਹੱਡੀ ਦੇ ਵਿੱਚ ਇੰਨਾ ਦਮ ਨਹੀਂ ਰਿਹਾ ਹੈਗਾ ਕਿ ਪੰਜਾਬ ਦੇ ਦੋਸ਼ੀਆਂ ਵੱਲ ਤੁਸੀਂ ਉਂਗਲ ਵੀ ਕਰ ਸਕੇ, ਕਿਉਂਕਿ ਕਰਪਸ਼ਨ ਨੇ ਔਰ ਨਸ਼ਿਆਂ ਨੇ ਤੁਹਾਡੇ ਕਾਂਗਰਸ ਦੇ ਲੀਡਰਾਂ ਦੀ ਰੀੜ੍ਹ ਦੀ ਹੱਡੀ ਨੂੰ ਉਹਨੂੰ ਖੋਖਲਾ ਕਰ ਦਿੱਤਾ। ਤੇ ਫਿਰ ਉਸ ਤੋਂ ਬਾਅਦ ਜਦੋਂ ਸਾਡੀ ਸਰਕਾਰ ਨੇ, ਪੁਲਿਸ ਨੇ ਪਰਚਾ ਦਰਜ ਕੀਤਾ, ਇੱਕਦਮ ਉਹਦੇ ਹੱਕ ਦੇ ਵਿੱਚ ਉਤਰਦੇ ਨੇ। 4 ਦਿਨ ਬਾਅਦ ਜਦੋਂ ਲੋਕਾਂ ਤੋਂ ਰਿਬਟਲ ਆਉਂਦਾ, ਲੋਕ ਨਕਾਰ ਦਿੰਦੇ ਨੇ ਉਹਨਾਂ ਨੂੰ, ਤੇ ਫਿਰ ਕਿਸ ਤਰੀਕੇ ਦੇ ਨਾਲ ਗਿਰਗਿਟ ਵੀ ਮੈਂ ਸਮਝਦਾ ਕਿ ਜਿਸ ਤਰੀਕੇ ਦੇ ਰੰਗ ਇਹਨਾਂ ਪਿਛਲੇ ਇੱਕ ਹਫ਼ਤੇ ਦੇ ਵਿੱਚ ਕਾਂਗਰਸ ਦੇ ਲੀਡਰਾਂ ਦੇ, ਬੀਜੇਪੀ ਦੇ ਲੀਡਰਾਂ ਦੇ ਰੰਗ ਬਦਲਦੇ ਦੇਖੇ ਨੇ। ਗਿਰਗਿਟ ਵੀ ਇਹਨਾਂ ਨੂੰ ਰੰਗ ਬਦਲਦਾ ਦੇਖ ਕੇ ਮੈਨੂੰ ਲੱਗਦਾ ਸ਼ਰਮਸਾਰ ਹੋ ਜਾਂਦੀ ਹੋਊਗੀ ਕਿ ਇੰਨੇ ਰੰਗ ਤਾਂ ਗਿਰਗਿਟ ਵੀ ਨਹੀਂ ਬਦਲਦੀ ਹੋਣੀ। ਮੈਂ ਬੜਾ ਸਪਸ਼ਟ ਲਫ਼ਜ਼ਾਂ ਦੇ ਵਿੱਚ ਉਹਨਾਂ ਸਾਰੇ ਬੀਜੇਪੀ ਦੇ ਲੀਡਰਸ ਨੂੰ, ਉਹਨਾਂ ਸਾਰੇ ਕਾਂਗਰਸ ਦੇ ਲੀਡਰਸ ਨੂੰ ਔਰ ਕੇਂਦਰ ਸਰਕਾਰ ਨੂੰ ਕਹਿ ਦਿੰਦਾ ਕਿ ਤੁਸੀਂ ਹੁਣ ਜੋ ਮਰਜ਼ੀ ਹੀਲਾ ਵਸੀਲਾ ਵਰਤ ਲਓ, ਤੁਸੀਂ ਜੋ ਮਰਜ਼ੀ ਕੋਸ਼ਿਸ਼ਾਂ ਕਰ ਲਓ, ਨਸ਼ੇ ਦੇ ਸੌਦਾਗਰਾਂ ਨੂੰ ਬਚਾਉਣ ਦੇ ਵਿੱਚ ਆਮ ਆਦਮੀ ਪਾਰਟੀ ਦੇ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ, ਪੰਜਾਬ ਸਰਕਾਰ ਨੇ, ਆਮ ਆਦਮੀ ਪਾਰਟੀ ਨੇ ਇੱਕ ਤਹਈਆ ਕੀਤਾ ਹੋਇਆ ਕਿ ਜਿਹੜਾ ਵੀ ਕੋਈ ਵਿਅਕਤੀ, ਚਾਹੇ ਕੋਈ ਵੱਡਾ ਹੋਵੇ, ਛੋਟਾ ਹੋਵੇ, ਆਪਣਾ ਹੋਵੇ, ਬਗਾਨਾ ਹੋਵੇ, ਪੁਲਿਸ ਅਫਸਰ ਹੋਵੇ, ਲੀਡਰ ਹੋਵੇ, ਜਿਹੜਾ ਕੋਈ ਵੀ ਇੰਨਾ ਜਿੰਨਾ ਵੀ ਜਿਹਨੇ ਕਿਸੇ ਪੰਜਾਬ ਦੀ ਪਵਿੱਤਰ ਧਰਤੀ ਦੇ ਉੱਪਰ ਨਸ਼ਾ ਵਿਕਾਉਣ ਦੀ, ਵੇਚਣ ਦੀ ਕੋਸ਼ਿਸ਼ ਕੀਤੀ ਹੈ, ਉਹ ਬਖਸ਼ਿਆ ਨਹੀਂ ਜਾਊਗਾ, ਚਾਹੇ ਉਹ ਐਨਸੀਬੀ ਕੋਸ਼ਿਸ਼ਾਂ ਕਰ ਲੇ, ਚਾਹੇ ਕੇਂਦਰ ਸਰਕਾਰ ਕਰ ਲੇ, ਚਾਹੇ ਬੀਜੇਪੀ ਔਰ ਕਾਂਗਰਸ ਕਰ ਲੇ। ਸੋ ਮੈਂ ਇਹਨਾਂ ਨੂੰ ਬੜੇ ਸਪਸ਼ਟ ਲਫ਼ਜ਼ਾਂ 'ਚ ਕਹਿਣਾ ਕਿ ਇਹ ਕੰਮ ਹੈ ਜਿਹੜਾ ਪੰਜਾਬ ਨੂੰ ਮੁੜ ਦੁਬਾਰਾ ਖੁਸ਼ਹਾਲ ਤੇ ਰੰਗਲਾ ਪੰਜਾਬ ਬਣਾਉਣ ਦਾ ਤਹਈਆ ਸਾਡੀ ਸਰਕਾਰ ਨੇ, ਪਾਰਟੀ ਨੇ ਕੀਤਾ ਹੋਇਆ, ਉਹਦੇ ਉੱਪਰ ਸਾਨੂੰ ਕੰਮ ਕਰਨ ਦਿਓ। ਤੁਸੀਂ ਇਸ ਤਰੀਕੇ ਨਾਲ ਗਿਰਗਿਟ ਵਾਂਗੂ ਰੰਗ ਬਦਲ ਕੇ ਆਪਦਾ ਜੋ ਹੈ ਕਿਰਦਾਰ ਆਪ ਹੀ ਪੰਜਾਬ ਸਾਹਮਣੇ ਨੰਗਾ ਕਰ ਰਹੇ ਹੋ।
ਅਮਨ ਜੀ, ਜਿਹੜੀ ਤੁਸੀਂ ਐਨਸੀਬੀ ਦੀ ਗੱਲ ਕੀਤੀ ਆ, ਇਹ ਪੰਜਾਬ ਦੇ ਵਿੱਚ ਪਹਿਲੀ ਵਾਰੀ ਮਤਲਬ ਐਨਸੀਬੀ ਨੇ ਪੰਜਾਬ ਪੁਲਿਸ ਤੋਂ ਰਿਪੋਰਟ ਮੰਗਿਆ ਕਿ ਪਹਿਲਾਂ ਵੀ ਹੁੰਦੀਆਂ ਨੇ ਜੀ?
ਨਹੀਂ।